ਤੋਂ ਨੂੰ ਫ੍ਰੈਸ ਕਾਨਫਰੈਂਸ ਲਈ ਤੇ ਸਦਾ ਤੁਹਾਡਾ ਤਰਵਾਦ ਤੁਸੀਂ ਲੋਕ ਭਾਰੀ ਗਿਣਤੀ ਚਾਏ ਹੋ ਅੱਜ ਦਾ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਨੂੰ ਪਤਾ ਸੀ 6 ਮਹੀਨੇ ਦਾ ਕਿ ਬਾਈ ਇਲੈਕਸ਼ਨ ਆਉਣੀ ਆ ਲੇਕਿਨ ਹਾਲੇ ਤਾਈਂ ਸਰਕਾਰ ਬਾਉਂਡਰੀ ਫਿਰਦੀ ਆ ਬਹੁਤ ਸਰਕਾਰ ਤੋਂ ਨੈਰੇਟਿਵ ਸੈੱਟ ਨਹੀਂ ਹੋ ਪਾਇਆ ਨੈਰੇਟਿਵ ਹੁੰਦਾ ਵਿਜਨ ਦਾ ਡਵੈਲਪਮੈਂਟ ਦਾ ਤੇ ਜਿਹੜੀਆਂ ਕੋਈ ਅਚੀਵਮੈਂਟਸ ਸਰਕਾਰ ਨੇ ਕੀਤੀਆਂ ਸਰਕਾਰ ਉਹਨਾਂ ਦੀ ਗੱਲ ਕਰਦੀ ਆ ਲੇਕਿਨ ਅੱਜ ਸਰਕਾਰ ਦਾ ਕੇਵਲ ਇੱਕ ਮੁੱਦਾ ਕੇਵਲ ਏਲੈਕਸ਼ਨ ਜਿਤਨੀਆਂ ਔਰ ਕੇਜਰੀਆਲ ਸਾਹਿਬ ਉਹਨਾਂ ਨੂੰ ਰਾਜ ਸਭਾ ਚ ਭੇਜਣਾ ਅਰੋੜਾ ਨੂੰ ਜਿਤਾਉਣ ਦਾ ਉਹ ਭਾਈ ਦੀ ਵੀ ਤੇ ਜਿੱਤੂਗਾ ਤਾਂ ਜਾਣਗੇ ਨਾ ਸੋ ਇਹ ਇਸ ਕਰਕੇ ਵੀ ਬਾਈ ਨੂੰ ਰੋੜੇ ਨੂੰ ਜਿਤਾਉਂਦਾ ਨਹੀਂ ਕੋਈ ਮਤਲਬ ਸੀ ਇਹਦਾ ਔਰ ਅੱਜ ਸਰਕਾਰ ਪੈਨਿਕ 'ਚ ਆਗਰ ਆਮ ਆਦਮੀ ਪਾਰਟੀ ਹਰਦੀ ਆ ਤਾਂ ਇਹ ਸਮਝੋ ਕਿ ਕੇਜਰੀਵਾਲ ਸਾਹਿਬ ਜਿਵੇਂ ਗੱਡੀ ਦਾ ਟੋਟਲ ਲਾਸ ਨਹੀਂ ਹੋ ਜਾਂਦਾ ਟੋਟਲ ਲਾਸ ਟੋਟਲ ਲਾਸ ਵਾਲੀ ਪੀਸ਼ਨ 'ਚ ਹੈ ਪੈਨਿਕ ਕੇਸ ਗੱਲ ਦਾ ਐਸੇ ਪੈਨਿਕ ਦੇ ਵਿੱਚ ਵਿਜੀਲੈਂਸ ਨੂੰ ਸਮਨ ਕੀਤਾ ਭਾਰਤਪੂਰਨ ਆਸ਼ੂ ਜੀ ਨੂੰ ਔਰ ਉਹਨਾਂ ਤੇ ਦੋ ਪਰਚੇ ਪਹਿਲਾਂ ਵੀ ਵਿਜੀਲੈਂਸ ਡਿਪਾਰਟਮੈਂਟ ਨੇ ਕੀਤੇ ਸੀ ਜਿਹੜੇ ਦੋ ਦੋ ਸਾਲ ਹੋ ਗਏ ਕੀਤੇਆਂ ਨੂੰ ਅਗਰ ਐਸ ਕੇਸ ਦੇ ਵਿੱਚ ਸਮਨ ਕਰਨਾ ਸੀ ਤੇ ਪਹਿਲਾਂ ਦੋ ਪਰਚੇ ਕਰ ਚੁੱਕੇ ਆ ਉਹਨੂੰ ਵਿਜੀਲੈਂਸ ਸੁੱਤੀ ਪਈ ਸੀ ਇਹ ਜਿਹੜਾ ਕੇਸ ਹੈ ਨਾ ਟਰਸਟ ਦਾ ਕੋਈ ਸਕੂਲ ਦਾ ਤੇ ਮੈਨੇਜਮੈਂਟ ਤੇ ਅੱਜ ਤੋਂ 10 ਸਾਲ ਪਹਿਲਾਂ ਭਾਰਤ ਪੂਸ਼ਨ ਆਸ਼ੂ ਜਦੋਂ ਮੰਤਰੀ ਵੀ ਨਹੀਂ ਬਣੇ ਸੀ ਉਦੋਂ 2 ਜਾਂ 3 ਸਾਲ ਪਹਿਲਾਂ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀ ਜੀ ਮੇਰਾ ਇਹਨਾਂ ਕੋਲ ਲੈਣ ਦੇਣਾ ਨਹੀਂ ਤੇ ਜੇ ਅੱਜ ਬਲਾ ਗਿਆ ਤੇ ਉਹ ਫੈਬਰिकेटेड ਕੇਸ ਹੈ ਸਰਕਾਰ ਬੌਂਦਲੀ ਹੋਆ ਔਰ ਅੱਜ ਗਵਰਨਮੈਂਟ ਮਸ਼ੀਨਰੀ ਦਾ ਟੋਟਲ ਮਿਸਯੂਜ਼ ਕਰ ਰਹੀ ਹੈ ਸਰਕਾਰ ਚਾਹੇ ਪੁਲਿਸ ਆ ਚਾਹੇ ਹੋਰ ਏਜੰਸੀਜ਼ ਨੇ ਐਡਮਿਨਿਸਟ੍ਰੇਸ਼ਨ ਨੇ ਔਰ ਜਦੋਂ ਵਿਜਲન્સ ਦਾ ਪਰਚਾ ਕੀਤਾ ਤੇ ਜਦੋਂ ਦੇਖਿਆ ਕਿ ਲੋਕ ਅਸ਼ੂਜੀ ਦੇ ਨਾਲ ਖੜੇ ਆ ਉਹਨੂੰ ਹੋਰ ਭੰਗ ਪਰ ਬਾਹੂਗਾਰਾ ਮਿਲਿਆ ਮਜ਼ਬੂਤੀ ਮਿਲੀ ਆ ਤੇ ਨੈਰੇਟਿਵ ਸੈਟ ਕਰਨ ਲਈ ਵਿਚਾਰਤ ਇਹ ਤੁਕਾ ਚੱਲ ਜਾਏ تیر ਜਾਂ ਤੁਕਾ ਉਹ ਤੁਕਾ ਰਹਿ ਗਿਆ تیر ਨਹੀਂ ਬਣਿਆ ਕਿ ਐਸਐਸਪੀ ਨੂੰ ਨੇ ਕਿਹਾ ਸਸਪੈਂਡ ਕਰ ਦਿਓ ਵੀ ਐਸਐਸਪੀ ਨੂੰ ਕਿਉਂ ਸਸਪੈਂਡ ਕੀਤਾ ਕਹਿੰਦੇ ਭਾਈ ਇਹ 파ਰਤਪੂਸ਼ਨ ਆਸ਼ੂ ਦਾ ਦੋਸਤ ਹੈ ਤਾਂ ਇਹਦਾ ਮਤਲਬ ਇਹ ਹੋਇਆ ਕਿ ਇਹਨੇ ਸਾਲਾਂ ਤੋਂ ਉਹ ਐਸਐਸਪੀ ਇੱਥੇ ਲੱਗਾ ਆ Ludhiana 'ਚ ਤੇ ਸਰਕਾਰ ਦੀਆਂ ਇੰਨੀਆਂ ਏਜੰਸੀਜ਼ ਐ ਇੰਟੈਲੀਜੈਂਸ ਫੇਲ ਆ ਮੈਂ ਸਮਝਦਾ ਵਾਸਤਵ ਚ ਫੇਰ ਲੱਗਦੀ ਆ ਕਦੇ ਤਾਂ ਡਰੋਨ ਆਉਂਦੇ ਪਤਾ ਨਹੀਂ ਲੱਗਦਾ ਕਦੇ ਵਾਰਦਾਤਾ ਹੁੰਨੀ ਆ ਉਹ ਨਹੀਂ ਪਤਾ ਲੱਗਦਾ ਔਰ ਮੈਂ ਕਹਿੰਦਾ ਸਰਕਾਰ ਨੇ ਮੰਨ ਲਿਆ ਕਿ ਪਾਤਪੂਸ਼ਣ ਇੱਕ ਤਕੜਾ ਬੰਦਾ ਔਰ ਹੈਵੀ ਤਕੜਾਈ ਔਰ ਮੈਨੂੰ ਲੱਗਦਾ ਲੱਗਦਾ ਨਹੀਂ ਯਕੀਨ ਹੈ ਕਿ ਸਰਕਾਰ ਬੌਂਦਲਿਓ ਤਾਂ ਇਹਦਾ ਸੰਕੇਤ ਆ ਕਿ ਭਾਰਤ ਪੂਸ਼ਣ ਆਸ਼ੂ ਬਹੁਤ ਭਾਰੀ ਗਿਣਤੀ ਤੇ ਜਿਤੂਗਾ ਵੀਰੋ ਮੈਰੋ ਐਸਐਸਪੀ ਨੂੰ ਕਰ ਦੋਤਾ ਸਸਪੈਂਡ ਹਾਂਜੀ ਲੇਕਿਨ ਇਹ ਸਮਨ ਜਿਹੜੇ ਕਿਉਂਕਿ ਸਮਨ ਜਿਹੜੇ ਆ ਉਹ ਐਸਐਸਪੀ ਨੇ ਨਹੀਂ ਦਤੇ ਉਹ ਡੀਐਸਪੀ ਨੇ ਦਤੇ ਆ ਇਹ ਤੁਹਾਨੂੰ ਕਾਪੀ ਦੇ ਦਿੰਦੇ ਹੋਣੀਆਂ ਆਇਆ ਸਮਨ ਇਹ ਸਿਗਨੇਚਰ ਨੇ ਡੀਐਸਪੀ ਦੇ ਜੋ ਸਪੈਨਡ ਕੀਤਾ ਆਪਾਂ ਐਸਐਸਪੀ ਤਾਂ ਜੇ ਐਸਐਸਪੀ ਦੀ ਮਰਜ਼ੀ ਦੇ ਨਾਲ ਇਹ ਪਰਚਾ ਹੋਇਆ ਜਾਂ ਨਹੀਂ ਹੋਇਆ ਇਹ ਤਾਂ ਸਰਕਾਰ ਵੇਖੇ ਜੇ ਐਸਐਸਪੀ ਨੂੰ ਪਤਾ ਤਾਂ ਉਹ ਉੱਪਰ ਵਾਲੇ ਨੂੰ ਪਤਾ ਹੂਗਾ ਤਾਂ ਜੇ ਡੀਐਸਪੀ ਦੇ ਸਾਈਨ ਕਰਨਾ ਐਸਐਸਪੀ ਨੂੰ ਸਸਪੈਂਡ ਕੀਤਾ ਜਾ ਰਿਹਾ ਤੇ ਉੱਪਰ ਵਾਲੇ ਦਾ ਬਈ ਕੀ ਕਰੋਗੇ ਗੱਲ ਇੱਥੇ ਨਹੀਂ ਰੁਕਦੀ ਇਦੋਂ ਪਹਿਲਾਂ ਸਰਕਾਰ ਨੇ ਇੱਕ ADGP اور ਦੋ SSP ਵਿਜਲਨਦਸ ਸਸਪੈਂਡ ਕੀਤੇ ਸੀ ਤੇ ਆ ਚਿੱਠੀ ਐ ਸਸਪੈਂਸ਼ਨ ਦੇ ਆਰਡਰ ਜਿਹੜੇ ਰਿਪੋਰਟ ਕਰਨ ਦੀ ਇਹਦੇ ਵਿੱਚ ਲਿਖਿਆ ਪਹਿਲਾਂ ਉੱਪਰ ਦੋ ਗੱਲਾਂ ਲਿਖੀਆਂ ਫਿਰ ਲਿਖਿਆ ਫਰਦਰ ਦੀ ਪੀਰੀਅਡ ਆਫ ਸਸਪੈਂਸ਼ਨ ਆਫ ði ਆਫੀਸਰ ਸ਼ਲ ਬੀ ਟ੍ਰੀਟਡ ਐਜ਼ ਡਿਊਟੀ ਪੀਰੀਅਡ ਸਸਪੈਂਸ਼ਨ ਵੀ ਖਤਮ ਤੇ ਉਹ ਜਿਹੜਾ ਮੀਨਾ ਘਰ ਬੈਠਾ ਰਿਆ ਉਹਨੂੰ ਸਰਵਿਸ ਚ ਗਿਣਾਇਆ ਜਾਏਗਾ ਤੇ ਹੁਣ ਜਿਹੜਾ ਐਸਐਸਪੀ ਕੱਲ ਸਸਪੈਂਡ ਕੀਤਾ ਹੁਣ ਇਹਨਾਂ ਵੀ ਇਹ ਆ ਇਹ ਸਭ ਮੈਰਿਟ ਬਿਲਡ ਕਰਾਉਣੀਆਂ ਸਰਕਾਰ ਦੀਆਂ ਗੱਲਾਂ ਔਰ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨਵੀਂ ਤੋਂ ਨਵੀਂ ਸਟੋਰੀ ਬਣਾਉਂਦੀ ਆ ਲੋਕਾਂ ਨੂੰ ਹਰਾਸ ਕਰਨ ਲਈ ਔਰ ਕੌਂਸਲਰਾਂ ਦੇ ਪਰਚੇ ਕਰਨੇ ਮੌਤ ਪਰ ਬੰਦੇ ਦੇ ਪਰਚੇ ਕਰਨੇ 58 ਕੇਸਸ ਦਰਜ ਕਰ ਚੁੱਕੇ ਆ ਪਰ ਆਸ਼ੂ ਜੀ ਦਾ ਜਿੱਥੇ ਉਹਨਾਂ ਨੂੰ ਦੋ ਚ ਕਲੀਨ ਚਿੱਟ ਮਿਲੀ ਆ ਹਾਈ ਕੋਰਟੋਂ ਤੇ ਤੀਜਾ ਜਿਹੜਾ ਕੇਸ ਸੀ ਇਮੀਡੀਏਟਲੀ 릴ੀਫ ਕੋਰਟ ਨੇ ਉਹਨਾਂ ਨੂੰ ਦਿੱਤਾ ਛੋ ਮੇਰਾ ਮਤਲਬ ਕੋਰਟ ਵੀ ਮਹਿਸੂਸ ਕਰਦੀ ਆ ਕਿ ਸਰਕਾਰ ਤੱਕਾ ਕਰਦੀ ਆ ਇੱਕ ਬੰਦਾ ਕੈਂਡੀਡੇਟ ਖੜਾ ਆ ਇਲੈਕਸ਼ਨ ਚੱਲਦੇ ਆ ਚੋਦੇ ਤੇ ਪਰਚਾ ਕੀਤਾ ਜਾਵੇ ਇਹ ਗੱਲ ਮਾੜੀ ਆ ਸੋ ਕੋਰਟ ਨੇ ਉਹਨਾਂ ਨੂੰ ਜਮਾਨਤ ਦਿੱਤੀ ਔਰ ਫ੍ਰਸਟ੍ਰੇਸ਼ਨ ਚ ਆਜ ਸਰਕਾਰ ਤੇ ਸਟੋਰੀ ਪਲਾਨਟ ਕਰਦੇ ਆ ਔਰ ਨੈਰੇਟਿਵ ਬਣਾਉਂ ਲਈ ਨਾ ਜੀ ਜਦੋਂ ਇਲੈਕਸ਼ਨ ਚਾਲੂ ਹੀ ਹੋਇਆ ਪੇਪਰ ਦਾਖਲ ਕਰਾਇਆ ਤੇ ਪਰਚਾ ਇੱਕ ਮੀਡੀਆ ਚ ਆਇਆ ਮੇਰੇ ਖਿਆਲ ਨਾਲ ਫੈਨਿਕਸ ਸਵੇਰਾ ਨੇ ਬ੍ਰੇਕ ਕੀਤੀ ਹੋਣੀ ਉਸ ਉਹਨਾਂ ਨੇ ਕਿਹਾ ਵੀ ਆਸ਼ੂ ਨੇ ਇੱਕ ਚਿੱਠੀ ਲਿਖੀ ਆ ਹਾਈ ਕਮਾਂਡ ਨੂੰ ਆਪਣੇ ਸੀਨੀਅਰ ਕੁਲੀਗਸ ਦੇ ਖਿਲਾਫ ਕਿ ਮੈਮਰਾ ਮਦਦ ਨਹੀਂ ਕਰ ਰਹਾ ਉਹ ਵੀ ਇੱਕ ਪਲਾਂਟਡ ਸਟੋਰੀ ਸੀ ਆਸ਼ੂ ਨੇ ਬਿਆਨ ਦਿੱਤਾ ਆਸ਼ੂ ਦੇ ਬਿਆਨ ਨੂੰ ਕਿਸੇ ਨੇ ਚੈਲੰਜ ਨਹੀਂ ਕੀਤਾ ਨਾ ਸਰਕਾਰ ਨੇ ਨਾ ਉਸ ਮੀਡੀਆ ਵਾਲੇ ਨੇ ਤੇਦਾ ਮਤਲਬ ਇਹ ਆ ਕਿ ਅੱਜ ਸਰਕਾਰ ਮੀਡੀਆ ਨੂੰ ਵੀ ਮਿਸਯੂਜ਼ ਕਰ ਰਹੀ ਆ ਔਰ ਮੈਂ ਕਹਿੰਦਾ ਕਿ ਜਿਹੜਾ ਬੰਦਾ ਆਵਾਜ਼ ਚੱਕੂਗਾ ਇਸ ਸਰਕਾਰ ਦੇ ਉਲਟ ਉਹਦੇ ਤੇ ਪਰਚਾ ਹੋਊਗਾ ਤੁਹਾਡੇ ਪੱਤਰਕਾਰ ਵੀਰ ਹਨੀ ਪੱਤਰਕਾਰ ਵੀਰ ਮਿੰਟੂ ਗੁਰਸ਼ਰੀਆ ਸੁਖਵਿੰਦਰ ਸਿੰਘ ਸਿੱਧੂ ਲੋਕਨਾ ਸੰਦੀਪ ਲਾਧੂ ਕੇ ਜਸ ਗਰੇਵਾਲ ਤੇ ਗੁਰਪ੍ਰੀਤ ਸਿੰਘ ਇਹਨਾਂ ਦੀ छानबीन ਚੱਲ ਰਹੀ ਹੈ ਕਿ ਵੀ ਇਹਨਾਂ ਤੇ ਪਰਚਾ ਕਿਵੇਂ ਕਰਨਾ ਹੈ ਇਹਨਾਂ ਦਾ ਕਸੂਰ ਜਾਂ ਇਹਨਾਂ ਦੀ ਕਾਬਲੀਅਤ ਮੈਂ ਕਾਬਲੀਅਤ ਕਹਾਵਾਂਗਾ ਕਿ ਸਰਕਾਰ ਦੇ ਜਿੰਨੇ ਪ੍ਰੋਗਰਾਮ ਲੋਕਾਂ ਦੇ ਆਈ ਵਾਸ਼ ਕਰਨੇ ਕੀਤੇ ਜਾ ਰਹੇ ਆ ਉਹਨਾਂ ਦਾ ਪਰਦਾ ਫਾਸ਼ਨਾ ਵੀਰਾਂ ਨੇ ਕੀਤਾ ਇਹ ਸ਼ਲਾਘਾ ਦੇ ਯੋਗ ਨੇ ਯੁੱਧ ਨਸ਼ਿਆਂ ਵਿਰੁੱਧ ਤੇ ਸਿੱਖਿਆ ਕ੍ਰਾਂਤੀ ਉਹਨੇ ਬਾਰੇ ਇਹ ਵੀਰ ਮੇਰੇ ਡਟ ਕੇ ਬੋਲੇ ਤੇ ਖਮਿਆਲਜਾ ਪੁਕਤਰਾ ਪੈ ਰਿਆ ਇਹ ਯਾਰੋ ਰਾਕੇ ਲੋਕਾਂ ਦੇ ਰਾਜ ਕਰਤੇ ਹੀ ਕਰੂਗੇ ਅੱਜ ਲੁਧਿਆਣਾ ਅਸ਼ਤ ਦੇ ਲੋਕ ਉਹਨਾਂ ਨੇ ਮਨ ਬਣਾਇਆ ਸਰਕਾਰ ਨੂੰ ਪਤਾ ਆ ਕਿ ਅੱਗੇ 23 ਤਰੀਕ ਦਾ ਜਿਹੜਾ ਰਿਜ਼ਲਟ ਆ ਔਰ 19 ਤਰੀਕ ਦੀਆਂ ਜਿਹੜੀਆਂ ਵੋਟਾਂ ਉਹ ਭਾਰਤ ਘੁਸ਼ਣ ਆਸ਼ੂ ਦੇ ਹੱਕ 'ਚ ਪੈਣੀਆਂ ਇਸ ਕਰਕੇ ਇਹ ਸਾਰੇ ਕੰਮ ਕਰ ਰਿਹਾ ਇਨਨੋ ਅਸੀਂ ਕੰਡੈਕਟ ਕਰਦੇ ਆਂ ਭਾਰਤ ਪੂਸ਼ਣ ਨੂੰ ਸਰਕਾਰ ਮੰਨੀ بیٹھی ਆ ਕਿ ਸਟਰੋਂਗ ਆ ਉਹਨਾਂ ਦੇ ਐਸਐਸਪੀ ਵੀ ਹੋ ਚਰੋਣਾ ਤੇ ਜਿਤਨਾ ਵੀ ਹੋ ਰਹੇ ਆ ਲੋਕ ਵੀ ਉਹਨੂੰ ਚਾਹੁੰਦੇ ਆ ਬਈ ਇਨੀ ਗੱਲ ਕਰਨੀ ਜੀ ਫਿਲਹਾਲ ਫਿਲਹਾਲ ਅਸੀਂ ਕਿਸੇ ਵੀ ਪੁਲਿਸ ਵਾਲੇ ਦਾ ਕੋਈ ਵਾਧਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਕਿਸੇ ਅਫਸਰ ਦਾ ਪਰ ਅਫਸਰਾਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਗਾ ਬੇਨਤੀ ਇਹ ਕਹਿਣਾ ਚਾਹੁੰਗਾ ਕਿ ਵੀਰੋ ਮੇਰੇਓ ਇਹ ਸਰਕਾਰਾਂ ਕੰਮ ਕਰਾ ਲੈਣੀਆਂ ਹੁੰਦੀਆਂ ਚੰਗੇ ਮੜੇ ਫਿਰ ਨਾਲ ਲੀ ਖੜੀਆਂ ਹੁੰਦੀਆਂ ਸੋ ਇਹਨਾਂ ਦੇ ਪ੍ਰੈਸ਼ਰ ਚ ਨਾਓ ਲੀਗਲੀ ਅਸੀਂ ਵੀ ਉਹਨਾਂ ਕੀ ਕਰਾਂਗੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਲੇਕਿਨ ਹਾਂ ਜੇ ਕੋ ਉੱਪਰ ਨੂੰ ਚੜੇਗਾ ਤਾਂ ਫਿਰ ਉਹਦਾ ਸਿਕੰਜਾ ਪੂਰਾ ਟਾਈਟ ਕਰਾਂਗੇ ਤੁਸੀਂ ਪਾਰਟਿਕੂਲਰਲੀ ਸਰ ਡੀਐਸਪੀ ਦੇ ਨਾਮ ਲੈ ਤਾਂ ਹੀ ਕੁਝ ਨਹੀਂ ਪਾਰਟਿਕੂਲਰ ਨਹੀਂ ਮੈਂ ਕਿਸੇ ਡੀਐਸਪੀ ਦੇ ਉਲਟ ਨਹੀਂ ਮੈਂ ਤਾਂ ਤੁਹਾਨੂੰ ਫੈਕਟਸ ਦੱਸਿਆ ਇਹ ਨਾਲ ਫੈਕਸ ਨੂੰ ਕੋਲ ਸਰਕਾਰ ਨੇ ਜੋ ਫੈਬ੍ਰिकेट ਕਰਨਾ ਹੀ ਸਾਰਾ ਕੁਝ ਹੈ ਯਾਰ ਕਿਸੇ ਅਕਲ ਨਾਲ ਕਰੋ ਲੂਪ ਹੋਰ ਤੁਸੀਂ ਜਲਦੀबाजी ਚ ਕਰਦੇ ਹੋ ਕਰਦੇ ਹੋ ਕਰਦੇ ਹੋ ਕਰਦੇ ਹੋ ਸ਼ਾਇਦ ਕੀਤੇ ਡੀਐਸਪੀ ਨੇ ਤੂੰ ਟੱਕ ਤਾ ਸਐਸਪੀ ਯਾਰ ਸਐਸਪੀ ਟੰਗਿਆ ਤਾਂ ਉਹਦਾ ਉੱਪਰ ਅਫਸਰ ਕਿਉਂ ਟੰਗਿਆ ਜੇ 체ਨ ਹੀ ਬਣਾ ਰਹੇ ਤਾਂ ਪੂਰੀ ਬਣਾਓ ਯਾਹਾਂ ਤੇ ਡੀਐਸਪੀ ਨੂੰ ਟੰਗਦੇ ਹੋ ਉਹਨੂੰ ਵੀ ਤਾਂ ਨੀਨੇ ਮਗਰੋਂ ਤੂੰ ਸਸਪੈਂਸ਼ਨ ਆਰਡਰ ਕੈਨਸਲ ਹੀ ਕਰ ਦੇਣਾ ਸੀ ਮੇਰਾ ਕਹਿਣ ਦਾ ਮਤਲਬ ਹੈ ਜਿਹੜਾ ਕੰਮ ਵੀ ਕਰਨਾ ਅਕਲ ਨਾਲ ਕਰੋ ਠੀਕ ਹੈ ਨਿਕਲੇ ਨਹੀਂ ਮੈਂ ਬਿਲਕੁਲ ਨਹੀਂ ਸਰ ਉਹਨਾਂ ਨੇ ਉਹ ਵੀ ਯਾਰ ਮੇਰੀ ਗੱਲ ਸੁਣ ਲਓ ਜਦ ਕੋਟ ਨੇ ਲੀਵ ਦਿੱਤੀ ਅਸੀਂ ਡੀਐਸਪੀ ਨਾਲ ਕਿ ਕੁੜੀਏ ਸਰ ਉਹਨੀ ਦਿਨ ਤੋਂ ਬਾਅਦ ਅਸੀਂ ਚਾਰਜ ਕਰ ਰਹੇ ਹਾਂ ਇਲੈਕਸ਼ਨ ਤੋਂ ਕੁਝ ਕਰਾਈਂ ਤਰ੍ਹਾਂ ਨਹੀਂ ਯਾਰ ਕੀ ਗੱਲ ਕਰਾਂ ਤੂੰ ਇਹ ਤਾਂ ਵੀ ਵੇਖਣਾ ਇੱਕ ਜਿਹੜਾ ਸੋਸ਼ਲ ਮੀਡੀਆ ਤੇ ਪ੍ਰੋਪਗੈਂਡਾ ਕਰਦੇ ਬਗੈਰ ਮਤਲਬ ਦੇ ਆਸ਼ੂ ਅੱਗੇ ਅੱਗੇ ਭੱਜ ਰਿਹਾ ਯਾਰ ਆਸ਼ੂ ਭੱਜ ਕਿੱਥੇ ਰਿਹਾ ਤੁਸੀਂ ਪਰਚਾ ਕੀਤਾ ਇਲੈਕਸ਼ਨ ਆਉਣ ਆ ਵਰਕਰ ਦਾ ਤੁਸੀਂ ਢੀਮੋਰੀਲਾਈਜ਼ ਕਰਨਾ ਚਾਹੁੰਦੇ ਵਰਕਰ ਹੋਰ ਤਕੜਾ ਹੋ ਰਿਹਾ ਇਹ ਸੰਕੇਤ ਨੇ ਕਿ ਆਸ਼ੂ ਜਿੱਤ ਰਿਹਾ ਆਸ਼ੂ ਨੇ ਕਿਤੇ ਨਹੀਂ ਜਾਣਾ ਆਸ਼ੂ ਇੱਥੇ ਲੜੇਗਾ ਹਰਿਆਣਾ ਕਿੰਨੀ ਮੀਟਿੰਗ ਹੋਈ ਹੈ ਸਰਕਾਰੀ ਦਫਤਰਾਂ ਤੇ ਮੀਟਿੰਗਾਂ ਦੀ ਗੱਲ ਕੀਤੀ ਜਾ ਰਹੀ ਹੈ ਹਾਂਜੀ ਸਰਕਾਰੀ ਦਫਤਰਾਂ ਤੇ ਮੀਟਿੰਗਾਂ ਦੀ ਗੱਲ ਕੀਤੀ ਜਾ ਰਹੀ ਹੈ ਕਿਸਾਨਾਂ ਨੇ ਰੋਪ ਕੀਤਾ ਦੀ ਹਰਿਆਣਾ ਦੇ ਵਿੱਤ ਮੰਤਰੀ ਦੀ ਮੀਟਿੰਗ ਹੋਈ ਹੈ ਉਹ ਯਾਰ ਅੱਜ ਪੰਜਾਬ ਦਾ ਵੀ ਨਹੀਂ ਪੰਜਾਬ ਦਾ ਮਸਲੇ ਤਾਂ ਸੀ ਇਸ਼ੂ ਉਠਾਵਾਂਗੇ ਤੇ ਹਰਾਨੇ ਤੇ ਜਾ ਪਹੁੰਚੇ ਹੋ ਸਾਨੂੰ ਲੁਧਿਆਣਾ ਅੱਜ ਸਰ ਮੀਟਿੰਗ ਹੋਈ ਆ ਉਹ ਯਾਰ ਲੁਧਿਆਣਾ ਵੈਸਟ ਵਿੱਚ ਸਾਨੂੰ ਕਨਸੈਂਟਰੇਟ ਕਰਨ ਦਿਓ ਉਹਦੇ ਨਾਲ ਸੰਬੰਧਿਤ ਸਵਾਲ ਜਿਹੜਾ ਮਰਜੀ ਪੁੱਛੋ ਹਰਾਨ ਸਿੰਘ ਇਹ ਜੋ ਇਲੈਕਸ਼ਨ ਆ ਇਸ ਨੂੰ ਕਾਂਗਰਸ ਦਿੱਕਟਰ ਸੈਮੀ ਫਾਈਨਲ ਵੱਜੋਂ ਦੇਖ ਰਹੀ ਆ ਲੋਕਾਂ ਦੇ ਵਿੱਚ ਦੋਪੂ ਦੋੜ ਚ ਪ੍ਰੇਮੀ ਕਰ ਰਹੇ ਸਟੀਰੀਅਸ ਆ ਸਾਰਾ ਬਸ ਤੁਸਤਾਵ ਲੋਕਾਂ ਨੂੰ ਦੱਸਿਆ ਜਾ ਰਹੀਆਂ ਨੇ ਦੇਖੋ ਗੱਲ ਆ ਸੈਮੀ ਫਾਈਨਲ ਸਾਡੇਰੋਂ ਨਹੀਂ ਵੇਖਿਆ ਜਾ ਰਿਹਾ ਇਹ ਇੱਕ ਜਸਨ ਫਤਾਈ ਸੀ ਬਾਏ ਇਲੈਕਸ਼ਨ ਹੋਣੀਆਂ ਹਾਲੇ ਸਾਲ ਪਿਆ ਸਵਾ ਉਦੋਂ ਕੀ ਕੀ ਵਾਪਰਨਾ ਰੱਬ ਜਾਣੇ ਲੇਕਿਨ ਲੋਕਾਂ ਨੇ ਵੈਸਟਾਲੇ ਨੇ ਮਨ ਬਣਾਇਆ ਕਿ ਆਮ ਆਦਮੀ ਪਾਰਟੀ ਨੂੰ ਦੇ ਵਿਲ ਸ਼ੋ ਦਨ ਦੀ ਡੋਰ ਜੋ ਦਿੱਲੀ ਜੁਆ ਉਹਦੇ ਨਾਲ ਮੜਾ ਪੰਜਾਬ ਚ ਹੋਏਗਾ ਉਹਨਾਂ ਦਾ ਸਲੈਕਟ ਤਗੜਾ ਤੇ ਵਲੰਟੀਅਰ ਤਾਂ ਵਿਚਾਰਾ ਸੜਕਾਂ ਤੇ ਬੈਠਾ ਨੰਡੀਰ ਹੋਰ ਸੀਗੇ ਇਸ ਪਾਰਟੀ ਦੀ ਗੱਲ ਕਾਂਗਰਸ ਚ ਵਲੰਟੀਅਰ ਨਹੀਂ ਹੁੰਦੇ ਸਾਡੇ ਵਰਕਰ ਹੁੰਦੇ ਆ ਉਹ ਜਿਹੜੇ ਮਰਜੀ ਵੜੇ ਪਿਤਾ ਪੁਰਖੀਅ ਤਿੰਨ ਤਿੰਨ ਪੁਸਤਾਂ ਚਾਰ ਚਾਰ ਪੁਸਤਾਂ ਤੋਂ ਨਾਲ ਚੱਲਿਆ ਛਾੜਿਆ ਕਹੋ ਯਾਰ ਇਹਨਾਂ ਦੇ ਕਈ ਵਾਰ ਕਰਾਇਆ ਵਾਲੇ ਵੀ ਹੁੰਦੇ ਆ ਠੀਕ ਹੈ ਤਾਂ ਸਾਹਮਣੇ ਦੇਖੋ ਯਾਰ ਦੇਖੋ ਇਹ ਤਾਂ ਨਹੀਂ ਕਰਨੀ ਕਰੀਦੀ ਪ੍ਰਧਾਨ ਨੂੰ ਬੜੇ ਕੰਮ ਹੁੰਦੇ ਆ ਸ਼ਰਧਾਰ ਬਚਾਉਣ ਰੈਲੀ ਵੀ ਕਰਨੀ ਆ ਬਲਾਕ ਨੂੰ ਵੀ ਜੋੜਨਾ ਉਹ ਆਪਣਾ ਕੰਮ ਕਰ ਰਹੇ ਜਿਹੜੇ ਅਸੀਂ ਰਹਿ ਗਏ ਅਸੀਂ ਇਹ ਕੰਮ ਕਰ ਰਹੇ ਆ ਤਕੜੇ ਹੋ ਕੇ ਕਰੇ ਜੋ ਕਮਜ਼ੋਰੀ ਹੈ ਤਾਂ ਦੱਸੋ ਹਲੋ ਵੀਰ ਸਵਾਰ ਕੀਤਾ ਇਧਰ ਵੇਖ ਕੋਈ ਕਮਜ਼ੋਰੀ ਹੈ ਕਮਜ਼ੋਰੀ ਹੈ ਕੋਈ ਕੰਮ 'ਚ ਯਾਰੋ ਸਾਰਾ ਇਲੀਸ਼ਟ ਵੈਸਟ ਨਾਰਥ ਸਾਊਥ ਸੈਂਟਰ ਸਾਰੇ ਮжоਰਿਟੀ ਆਫ ਦੀ ਜੌਰਟੀ ਐਨਸੀ ਕਾਂਗਰਸ ਦੇ ਉਹਦੇ ਦਾ ਆਗਰ ਪਾਰਟੀ ਮਨੁੱਖੀ ਲੜ ਰਹੀ ਹੈ ਸਾਰੇ ਪੰਜਾਬ ਤੋਂ ਲੋਕ ਆਏ ਨੇ ਜਨਾਬ ਪ੍ਰਧਾਨ ਉਹ ਤੇਰਾ ਬਚਨ ਸਾਰੇ ਤੇਰੀ ਨਹੀਂ ਯਾਰ ਇਹਦਾ ਵੀ ਸੁਣ ਲੈ ਮੇਰਾ ਬਚਨ ਹਸਿਆਣੇ ਦੇ ਜ਼ਿਲ੍ਹਾ ਪ੍ਰਧਾਨ ਉਹ ਕਿਹੜਾ ਹੈ ਜ਼ਿਲ੍ਹਾ ਪ੍ਰਧਾਨ ਬਣਾਣਾ ਤੁਸੀਂ ਮੈਨੂੰ ਕਮਜ਼ੋਰ ਸਮਝਦੇ ਹੋ ਕਮਜ਼ੋਰ ਸਮਝਦੇ ਹੋ ਜਿਹਦਾ ਪ੍ਰਧਾਨ ਬਣਾਉਣਾ ਚਾਹੀਦਾ ਜਿੱਥੇ ਜਿੱਥੇ ਸਦੀਕ ਸਾਹਿਬ ਆ ਗਏ ਸਾਡੇ ਨਾਲੋਂ ਸਾਰਿਆਂ ਨਾਲੋਂ ਸੀਨੀਅਰ ਨੇ ਉਥੇ ਸਾਰੇ ਆ ਗਏ